ਕੇਂਦਰੀ ਜੇਲ੍ਹ Firozpur ਇੱਕ ਵਾਰ ਫਿਰ ਚਰਚਾ ਵਿੱਚ ਦਿਖਾਈ ਦੇ ਰਹੀ ਹੈ, ਕਿਉਂਕਿ ਜੇਲ੍ਹ ਦੇ ਅੰਦਰ ਮੋਬਾਈਲ ਫੋਨਾਂ ਦਾ ਮਿਲਣ ਦਾ ਸਿਲਸਿਲਾ ਜਿਹੜਾ ਜਾਰੀ ਹੈ। ਜਿੱਥੇ ਮੋਬਾਈਲ ਫੋਨ ਮਿਲਦੇ ਪਏ ਨੇ, ਉੱਥੇ ਜਰਦੇ ਦੀਆਂ ਪੂੜੀਆਂ ਤੇ ਚਾਰਜਰ, ਹੋਰ ਵੀ ਜਿਹੜਾ ਆਪੱਤੀਜਨਕ ਜਿਹੜਾ ਸਮਾਨ ਹੈ, ਜੇਲ੍ਹ ਦੇ ਅੰਦਰੋਂ ਬਰਾਮਦ ਹੋ ਰਿਹਾ, ਕਿਉਂਕਿ ਇਹ ਜਿਹੜੇ ਸਵਾਲ ਹੈ ਖੜੇ ਹੋਣੇ ਲਾਜ਼ਮੀ ਹੈ ਵੀ ਜਦੋਂ ਇਹ ਸਮਾਨ ਜਿਹੜਾ ਅੰਦਰ ਮਿਲਦਾ ਤੇ ਕਿਵੇਂ ਪਹੁੰਚਦਾ ਤੇ ਉਹ ਕਿਹੜੇ ਲੋਕ ਹੈ ਵੀ ਜਿਹੜੇ ਮਿਲੀ ਭੁਗਤ ਕਰਕੇ ਜੇਲ੍ਹ ਦੇ ਅੰਦਰ ਬੈਠੇ ਹਵਾਲਾਤੀ ਜਾਂ ਕੈਦੀ ਨੇ, ਉਹਨਾਂ ਤੱਕ ਇਹ ਸਮਾਨ ਪਹੁੰਚਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਕਰਦੇ ਆ। ਜੇਲ੍ਹ ਅਧਿਕਾਰੀਆਂ ਦੀ ਸ਼ਿਕਾਇਤ ਤੇ ਭਾਵੇਂ ਮਾਮਲਾ ਜ਼ਰੂਰ ਦਰਜ ਕੀਤਾ ਜਾਂਦਾ, ਲੇਕਿਨ ਇਹ ਸਵਾਲ ਖੜੇ ਰਹਿੰਦੇ ਆ ਵੀ ਆਖਿਰ ਇਹ ਜਿਹੜੀ ਆ ਵੀ ਸਮਾਨ ਕਿਸ ਤਰ੍ਹਾਂ ਜਿਹੜਾ ਅੰਦਰ ਪਹੁੰਚਦਾ, ਕਿਉਂਕਿ ਜੇ ਅਧਿਕਾਰੀਆਂ ਨੇ ਦੱਸਿਆ ਵੀ ਇਹ ਥਰੋ ਕਰਕੇ ਜਿਹੜਾ ਸਮਾਨ ਹੈ ਜੇਲ੍ਹ ਦੇ ਅੰਦਰ ਪਹੁੰਚਾਇਆ ਗਿਆ। ਤਲਾਸ਼ੀ ਅਭਿਆਨ ਦੇ ਦੌਰਾਨ ਸਾਨੂੰ ਇੱਕ ਪੈਕਟ ਮਿਲਿਆ ਜਿਹਦੇ ਵਿੱਚ ਮੋਬਾਈਲ ਫੋਨ ਸੀ, ਕਰੀਬ 23 ਮੋਬਾਈਲ ਫੋਨ ਸੀਗੇ ਜਿਹੜੇ ਵਿੱਚੋਂ ਬਰਾਮਦ ਹੋਏ ਨੇ, ਚਾਰਜਰ ਸੀ, ਜਰਦੇ ਦੀਆਂ ਪੂੜੀਆਂ ਸੀ ਤੇ ਹੋਰ ਆਪੱਤੀਜਨਕ ਜਿਹੜਾ ਸਮਾਨ ਸੀਗਾ ਉਹ ਜਿਹੜਾ ਬਰਾਮਦ ਹੋਇਆ, ਜੋ ਦਰਸਾਉਂਦਾ ਵੀ ਕਿਸ ਤਰ੍ਹਾਂ ਜਿਹੜਾ ਵੀ ਜੇਲ੍ਹ ਦੇ ਅੰਦਰ ਇਹ ਜਿਹਾ ਸਾਰਾ ਸਮਾਨ ਜਿਹੜਾ ਬਰਾਮਦ ਹੋਇਆ ਵੀ ਤਲਾਸ਼ੀ ਅਭਿਆਨ ਦੇ ਦੌਰਾਨ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਬਰਾਮਦ ਹੋਈਆਂ ਨੇ। ਹੁਣ ਜੇਲ੍ਹ ਅਧਿਕਾਰੀ ਦੀ ਸ਼ਿਕਾਇਤ ਤੇ ਜਿਹੜਾ ਪੁਲਿਸ ਨੇ ਮਾਮਲਾ ਜ਼ਰੂਰ ਦਰਜ ਕਰ ਦਿੱਤਾ ਗਿਆ, ਭਾਵੇਂ ਅਣਪਛਾਤੇ ਦਾ ਇਹ ਮਾਮਲਾ ਦਰਜ ਕੀਤਾ ਗਿਆ, ਲੇਕਿਨ ਇਹ ਸਵਾਲ ਉੱਠ ਰਹੇ ਨੇ, ਜਾਂਚ ਹੋਣੀ ਚਾਹੀਦੀ ਹੈ ਵੀ ਆਖਿਰ ਬਾਹਰੋਂ ਦੇ ਬਾਹਰ, ਜੇਲ੍ਹ ਦੀ ਦੀਵਾਰ ਦੇ ਬਾਹਰੋਂ ਜਿਹੜਾ ਥਰੋ ਕਰਕੇ ਕੌਣ ਸ਼ਖਸ ਹੈ ਵੀ ਜਿਹੜਾ ਅੰਦਰ ਜਿਹੜਾ ਸਮਾਨ ਭੇਜਣ ਦਾ ਕੰਮ ਕਰਦੇ ਆ, ਕਿਉਂਕਿ ਪਿਛਲੇ ਦਿਨ ਵੇਖਿਆ ਗਿਆ ਸੀਗਾ ਵੀ ਦੋ ਲੋਕਾਂ ਨੂੰ ਪੁਲਿਸ ਨੇ ਜਿਹੜਾ ਕਾਬੂ ਕੀਤਾ ਸੀਗਾ ਵੀ ਜਿਹੜੇ ਜੇਲ੍ਹ ਦੇ ਅੰਦਰ ਥਰੋ ਕਰਕੇ ਸਮਾਨ ਪਹੁੰਚਾਉਣ ਦਾ ਜਿਹੜਾ ਕੰਮ ਕਰਦੇ ਸੀਗੇ। ਲੇਕਿਨ ਅੱਜ ਫਿਰ ਇੱਕ ਵਾਰ ਵੱਡੀ ਤਾਦਾਦ ਦੇ ਵਿੱਚ ਜਿਹੜੇ ਮੋਬਾਈਲ ਫੋਨ ਆ ਜੇਲ੍ਹ ਦੇ ਅੰਦਰ ਭੇਜੇ ਗਏ ਨੇ, ਥਰੋ ਕਰਕੇ ਜਰਦੇ ਦੀਆਂ ਪੂੜੀਆਂ ਭੇਜੀਆਂ ਗਈਆਂ, ਚਾਰਜਰ ਆਦਿ ਬਰਾਮਦ ਹੋਇਆ, ਹੋਰ ਆਪੱਤੀਜਨਕ ਜਿਹੜਾ ਸਮਾਨ ਹੈ ਜੇਲ੍ਹ ਦੇ ਅੰਦਰੋਂ ਜਿਹੜਾ ਬਰਾਮਦ ਹੁੰਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਵੀ ਜੇ ਕਹਿ ਸਕਦੇ ਆ ਵੀ ਜੇਲ੍ਹ ਦੇ ਅੰਦਰ ਇਹੋ ਜਿਹੜੇ ਸਮਾਨ ਹੈ ਉਹਦਾ ਪਹੁੰਚਣਾ ਕਾਫੀ ਖਤਰਨਾਕ ਸਾਬਿਤ ਹੁੰਦਾ, ਕਿਉਂਕਿ ਜੇਲ੍ਹ ਦੇ ਅੰਦਰ ਜਿਹੜੇ ਬੈਠੇ ਹਵਾਲਾਤੀ ਨੇ, ਕੈਦੀ ਨੇ, ਉਹ ਜਦੋਂ ਮੋਬਾਈਲ ਫੋਨ ਦੀ ਵਰਤੋਂ ਕਰਦੇ ਆ ਤੇ ਬਾਹਰ ਜਿਹੜੇ ਬੈਠੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਉਹ ਤਸਕਰੀ ਦੇ ਕੰਮ ਨੂੰ ਵੀ ਅੰਜਾਮ ਦੇ ਸਕਦੇ ਆ ਤੇ ਜਾਂ ਹੋਰ ਵੀ ਜਿਹੜੇ ਕ੍ਰਿਮੀਨਲ ਜਿਹੜੇ ਆ ਦੇ ਕੰਮ ਹੈਗੇ ਆ ਉਹਨਾਂ ਨੂੰ ਵੀ ਅੰਜਾਮ ਦੇਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਦੇ ਵਿੱਚ ਲੱਗੇ ਰਹਿੰਦੇ ਆ, ਜਿਹਦੇ ਤੋਂ ਪਰਦਾ ਉੱਠਣਾ ਲਾਜ਼ਮੀ ਹੈ, ਕਿਉਂਕਿ ਇਹ ਜਿਹੜਾ ਸਮਾਨ ਹੈ ਇਹਦੇ ਤੇ ਰੋਕ ਲੱਗਣੀ ਵੀ ਜਿਹੜੀ ਆ ਉਹ ਜ਼ਰੂਰੀ ਆ। ਭਾਵੇਂ ਪਿਛਲੇ ਦਿਨਾਂ ਦੇ ਵਿੱਚ ਚਰਚਾ ਇੱਕ ਜ਼ਰੂਰ ਛਿੜੀ ਸੀਗੀ ਵੀ ਜੇਲ੍ਹ ਦੇ ਅੰਦਰ ਜਿਹੜੇ ਆ ਜੈਮਰ ਲਗਾਏ ਜਾਣਗੇ ਤਾਂ ਜੋ ਇਹ ਜਿਹੜੇ ਸਮਾਨ ਹੈ ਅੰਦਰ ਨਾ ਪਹੁੰਚ ਸਕੇ ਤੇ ਨਾ ਹੀ ਜਿਹੜੇ ਮੋਬਾਈਲ ਫੋਨਾਂ ਦੀ ਅੰਦਰ ਜਿਹੜੀ ਆ ਵਰਤੋਂ ਹੋ ਸਕੇ, ਲੇਕਿਨ ਉਹ ਪ੍ਰੋਜੈਕਟ ਜਿਹੜਾ ਉਹ ਕਾਗਜ਼ਾਂ ਵਿੱਚ ਹੀ ਸੀਮਤ ਹੋ ਕੇ ਰਹਿ ਗਿਆ ਤੇ ਲੇਕਿਨ ਅਜੇ ਤੱਕ ਉਹ ਪ੍ਰੋਜੈਕਟ ਜਿਹੜਾ ਲਾਗੂ ਨਹੀਂ ਹੋਇਆ, ਜਿਸ ਕਰਕੇ ਕਾਫੀ ਜਿਹੜਾ ਅੰਦੇਸ਼ਾ ਉਹ ਦੇਖਣ ਨੂੰ ਮਿਲਦਾ ਪਿਆ ਕਿ ਮੋਬਾਈਲ ਫੋਨ ਦੀ ਵਰਤੋਂ ਹੈ ਜੇਲ੍ਹ ਦੇ ਅੰਦਰ ਬੈਠੇ ਹਵਾਲਾਤੀ ਕੈਦੀ ਕਰਦੇ ਆ, ਜੋ ਇੱਕ ਚਿੰਤਾਜਨਕ ਹੈ ਸਮਾਜ ਵਾਸਤੇ, ਕਿਉਂਕਿ ਜਦੋਂ ਅੰਦਰ ਬੈਠੇ ਲੋਕ ਇਹੋ ਜਿਹੇ ਜਿਹੜੇ ਮੋਬਾਈਲ ਫੋਨਾਂ ਤੇ ਆਪਣੇ ਬਾਹਰ ਬੈਠੇ ਜਿਹੜੇ ਲੋਕ ਹੈਗੇ ਆ, ਸਾਥੀ ਹੈਗੇ ਆ, ਉਹਨਾਂ ਦੇ ਨਾਲ ਜਦੋਂ ਗੱਲਬਾਤ ਜਾਂ ਕੋਈ ਗੱਲਾਂ ਸਾਂਝੀਆਂ ਕਰਦੇ ਆ ਤੇ ਉਹ ਇੱਕ ਖਤਰਨਾਕ ਦੇ ਰੂਪ ਦੇ ਵਿੱਚ ਹੀ ਸਮਾਜ ਦੇ ਵਿੱਚ ਵਿਚਰਦੀ ਹੈ, ਜਿਹਦਾ ਵੱਡਾ ਨੁਕਸਾਨ ਵੀ ਜਿਹੜਾ ਹੁੰਦਾ। ਹੁਣ ਜੇਲ੍ਹ ਅਧਿਕਾਰੀਆਂ ਦੀ ਸ਼ਿਕਾਇਤ ਤੇ ਪੁਲਿਸ ਨੇ ਮਾਮਲਾ ਜ਼ਰੂਰ ਦਰਜ ਕਰ ਲਿਆ। ਹੁਣ ਦੇਖਣਾ ਵੀ ਕਿੰਨੀ ਜਲਦੀ ਉਹ ਲੋਕ ਫੜੇ ਜਾਂਦੇ ਆ ਜਿਨ੍ਹਾਂ ਨੇ ਸਮਾਨ ਜਿਹੜਾ ਮੋਬਾਈਲ ਫੋਨ ਖਾਸ ਤੌਰ ਤੇ ਜੇਲ੍ਹ ਦੇ ਅੰਦਰ ਭੇਜਣ ਦਾ ਕੰਮ ਕੀਤਾ ਤੇ ਹਵਾਲਾਤੀ ਕੈਦੀ ਉਹ ਕੌਣ ਸੀਗੇ ਜਿਨ੍ਹਾਂ ਵਾਸਤੇ ਇਹ ਜਿਹੜੇ ਆ ਮੋਬਾਈਲ ਤੇ ਸਮਾਨ ਜਿਹੜਾ ਉਹ ਭੇਜਿਆ ਗਿਆ, ਤਾਂ ਜੋ ਉਹਨਾਂ ਤੇ ਵੀ ਅਗਲੀ ਕਾਰਵਾਈ ਕੀਤੀ ਜਾ ਸਕੇ ਤੇ ਮੋਬਾਈਲ ਜਿਹੜੇ ਬਾਹਰ ਭੇਜਣ ਦਾ ਸਿਲਸਿਲੇ ਨੂੰ ਵੀ ਰੋਕਿਆ ਜਾ ਸਕੇ।
ਇਹ ਚੈਕਿੰਗ ਦੌਰਾਨ ਮਿਲਿਆ ਜੀ, ਜਿਨ੍ਹਾਂ ਚੋਂ ਮੋਬਾਈਲ ਫੋਨ ਨੇ ਛੋਟੇ ਨੇ ਤੇ ਕੁਝ ਵੱਡੇ ਨੇ, ਚਾਰ ਸੱਤ ਵੱਡੇ ਮੋਬਾਈਲ ਨੇ ਤੇ 13 ਛੋਟੇ ਮੋਬਾਈਲ ਨੇ ਜਿਹੜੇ ਮਿਲੇ ਨੇ, ਜਰਦਾ ਮਿਲਿਆ ਜੀ। ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ 372 ਦਰਜ ਕਰ ਲਿਆ ਹੈ ਤੇ ਨਾਮਲੂਮ ਵਿਅਕਤੀਆਂ ਦੇ ਦਰਜ ਹੈ, ਪਰ ਜਿਨ੍ਹਾਂ ਦੇ ਡਿਟੇਲਾਂ ਲੈ ਕੇ ਉਸ ਤੋਂ ਬਾਅਦ ਜਿਹੜੇ ਵੀ ਵਿਅਕਤੀ ਹੋਣਗੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ। ਨਹੀਂ, ਅਜੇ ਤਾਂ ਇਹਨਾਂ ਦੇ ਡਿਟੇਲਾਂ ਪਾਈਆਂ ਨੇ, ਆਉਣਗੀਆਂ ਫਿਰ ਪਤਾ ਲੱਗਦਾ ਜਿੱਦਾਂ ਇਨਵੈਸਟੀਗੇਸ਼ਨ ਚੱਲਦੀ ਹੈ ਉਸ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur. ਕੇਂਦਰੀ ਜੇਲ੍ਹ Firozpur ਇੱਕ ਵਾਰ ਫਿਰ ਚਰਚਾ ਵਿੱਚ ਦਿਖਾਈ ਦੇ ਰਹੀ ਹੈ, ਕਿਉਂਕਿ ਜੇਲ੍ਹ ਦੇ ਅੰਦਰ ਮੋਬਾਈਲ ਫੋਨਾਂ ਦਾ ਮਿਲਣ ਦਾ ਸਿਲਸਿਲਾ ਜਿਹੜਾ ਜਾਰੀ ਹੈ। ਜਿੱਥੇ ਮੋਬਾਈਲ ਫੋਨ ਮਿਲਦੇ ਪਏ ਨੇ, ਉੱਥੇ ਜਰਦੇ ਦੀਆਂ ਪੂੜੀਆਂ ਤੇ ਚਾਰਜਰ, ਹੋਰ ਵੀ ਜਿਹੜਾ ਆਪੱਤੀਜਨਕ ਜਿਹੜਾ ਸਮਾਨ ਹੈ ਜੇਲ੍ਹ ਦੇ ਅੰਦਰੋਂ ਬਰਾਮਦ ਹੋ ਰਿਹਾ, ਕਿਉਂਕਿ ਇਹ ਜਿਹੜੇ ਸਵਾਲ ਹੈ ਖੜੇ ਹੋਣੇ ਲਾਜ਼ਮੀ ਹੈ ਵੀ ਜਦੋਂ ਇਹ ਸਮਾਨ ਜਿਹੜਾ ਅੰਦਰ ਮਿਲਦਾ ਤੇ ਕਿਵੇਂ ਪਹੁੰਚਦਾ ਤੇ ਉਹ ਕਿਹੜੇ ਲੋਕ ਹੈ ਵੀ ਜਿਹੜੇ ਮਿਲੀ ਭੁਗਤ ਕਰਕੇ ਜੇਲ੍ਹ ਦੇ ਅੰਦਰ ਬੈਠੇ ਹਵਾਲਾਤੀ ਜਾਂ ਕੈਦੀ ਨੇ, ਉਹਨਾਂ ਤੱਕ ਇਹ ਸਮਾਨ ਪਹੁੰਚਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਕਰਦੇ ਆ। ਜੇਲ੍ਹ ਅਧਿਕਾਰੀਆਂ ਦੀ ਸ਼ਿਕਾਇਤ ਤੇ ਭਾਵੇਂ ਮਾਮਲਾ ਜ਼ਰੂਰ ਦਰਜ ਕੀਤਾ ਜਾਂਦਾ, ਲੇਕਿਨ ਇਹ ਸਵਾਲ ਖੜੇ ਰਹਿੰਦੇ ਆ ਵੀ ਆਖਿਰ ਇਹ ਜਿਹੜੀ ਆ ਵੀ ਸਮਾਨ ਕਿਸ ਤਰ੍ਹਾਂ ਜਿਹੜਾ ਅੰਦਰ ਪਹੁੰਚਦਾ, ਕਿਉਂਕਿ ਜੇ ਅਧਿਕਾਰੀਆਂ ਨੇ ਦੱਸਿਆ ਵੀ ਇਹ ਥਰੋ ਕਰਕੇ ਜਿਹੜਾ ਇਹ ਸਮਾਨ ਹੈ ਜੇਲ੍ਹ ਦੇ ਅੰਦਰ ਪਹੁੰਚਾਇਆ ਗਿਆ। ਤਲਾਸ਼ੀ ਅਭਿਆਨ ਦੇ ਦੌਰਾਨ ਸਾਨੂੰ ਇੱਕ ਪੈਕਟ ਮਿਲਿਆ ਜਿਹਦੇ ਵਿੱਚ ਮੋਬਾਈਲ ਫੋਨ ਸੀ, ਕਰੀਬ 23 ਮੋਬਾਈਲ ਫੋਨ ਸੀਗੇ ਜਿਹੜੇ ਵਿੱਚੋਂ ਬਰਾਮਦ ਹੋਏ ਨੇ, ਚਾਰਜਰ ਸੀ, ਜਰਦੇ ਦੀਆਂ ਪੂੜੀਆਂ ਸੀ ਤੇ ਹੋਰ ਆਪੱਤੀਜਨਕ ਜਿਹੜਾ ਸਮਾਨ ਸੀਗਾ ਉਹ ਜਿਹੜਾ ਬਰਾਮਦ ਹੋਇਆ, ਜੋ ਦਰਸਾਉਂਦਾ ਵੀ ਕਿਸ ਤਰ੍ਹਾਂ ਜਿਹੜਾ ਵੀ ਜੇਲ੍ਹ ਦੇ ਅੰਦਰ ਇਹ ਜਿਹਾ ਸਾਰਾ ਸਮਾਨ ਜਿਹੜਾ ਬਰਾਮਦ ਹੋਇਆ ਵੀ ਤਲਾਸ਼ੀ ਅਭਿਆਨ ਦੇ ਦੌਰਾਨ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਬਰਾਮਦ ਹੋਈਆਂ ਨੇ। ਹੁਣ ਜੇਲ੍ਹ ਅਧਿਕਾਰੀ ਦੀ ਸ਼ਿਕਾਇਤ ਤੇ ਜਿਹੜਾ ਪੁਲਿਸ ਨੇ ਮਾਮਲਾ ਜ਼ਰੂਰ ਦਰਜ ਕਰ ਲਿੱਤਾ ਗਿਆ, ਭਾਵੇਂ ਅਣਪਛਾਤੇ ਦਾ ਇਹ ਮਾਮਲਾ ਦਰਜ ਕੀਤਾ ਗਿਆ, ਲੇਕਿਨ ਇਹ ਸਵਾਲ ਉੱਠ ਰਹੇ ਨੇ, ਜਾਂਚ ਹੋਣੀ ਚਾਹੀਦੀ ਹੈ ਵੀ ਆਖਿਰ ਬਾਹਰੋਂ ਦੇ ਬਾਹਰ ਦੇ ਬਾਹਰੋਂ, ਜੇਲ੍ਹ ਦੀ ਦੀਵਾਰ ਦੇ ਬਾਹਰੋਂ ਜਿਹੜਾ ਥਰੋ ਕਰਕੇ ਕੌਣ ਸ਼ਖਸ ਹੈ ਵੀ ਜਿਹੜਾ ਅੰਦਰ ਜਿਹੜਾ ਸਮਾਨ ਭੇਜਣ ਦਾ ਕੰਮ ਕਰਦੇ ਆ, ਕਿਉਂਕਿ ਪਿਛਲੇ ਦਿਨ ਵੇਖਿਆ ਗਿਆ ਸੀਗਾ ਵੀ ਦੋ ਲੋਕਾਂ ਨੂੰ ਪੁਲਿਸ ਨੇ ਜਿਹੜਾ ਕਾਬੂ ਕੀਤਾ ਸੀਗਾ ਵੀ ਜਿਹੜੇ ਜੇਲ੍ਹ ਦੇ ਅੰਦਰ ਥਰੋ ਕਰਕੇ ਸਮਾਨ ਪਹੁੰਚਾਉਣ ਦਾ ਜਿਹੜਾ ਕੰਮ ਕਰਦੇ ਸੀਗੇ। ਲੇਕਿਨ ਅੱਜ ਫਿਰ ਇੱਕ ਵਾਰ ਵੱਡੀ ਤਾਦਾਦ ਦੇ ਵਿੱਚ ਜਿਹੜੇ ਮੋਬਾਈਲ ਫੋਨ ਆ ਜੇਲ੍ਹ ਦੇ ਅੰਦਰ ਭੇਜੇ ਗਏ ਨੇ, ਥਰੋ ਕਰਕੇ ਜਰਦੇ ਦੀਆਂ ਪੂੜੀਆਂ ਭੇਜੀਆਂ ਗਈਆਂ, ਚਾਰਜਰ ਰਾਤ ਬਰਾਮਦ ਹੋਇਆ, ਹੋਰ ਆਪੱਤੀਜਨਕ ਜਿਹੜਾ ਸਮਾਨ ਹੈ ਜੇਲ੍ਹ ਦੇ ਅੰਦਰੋਂ ਜਿਹੜਾ ਬਰਾਮਦ ਹੁੰਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਵੀ ਜੇ ਕਹਿ ਸਕਦੇ ਆ ਵੀ ਜੇਲ੍ਹ ਦੇ ਅੰਦਰ ਇਹੋ ਜਿਹੜੇ ਸਮਾਨ ਹੈ ਉਹਦਾ ਪਹੁੰਚਣਾ ਕਾਫੀ ਖਤਰਨਾਕ ਸਾਬਿਤ ਹੁੰਦਾ, ਕਿਉਂਕਿ ਜੇਲ੍ਹ ਦੇ ਅੰਦਰ ਜਿਹੜੇ ਬੈਠੇ ਹਵਾਲਾਤੀ ਨੇ, ਕੈਦੀ ਨੇ, ਉਹ ਜਦੋਂ ਮੋਬਾਈਲ ਫੋਨ ਦੀ ਵਰਤੋਂ ਕਰਦੀ ਹੈ ਤੇ ਬਾਹਰ ਜਿਹੜੇ ਬੈਠੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਉਹ ਤਸਕਰੀ ਦੇ ਕੰਮ ਨੂੰ ਵੀ ਅੰਜਾਮ ਦੇ ਸਕਦੇ ਆ ਤੇ ਜਾਂ ਹੋਰ ਵੀ ਜਿਹੜੇ ਕ੍ਰਿਮੀਨਲ ਜਿਹੜੇ ਆ ਦੇ ਕੰਮ ਹੈਗੇ ਆ ਉਹਨਾਂ ਨੂੰ ਵੀ ਅੰਜਾਮ ਦੇਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਦੇ ਵਿੱਚ ਲੱਗੇ ਰਹਿੰਦੇ ਆ, ਜਿਹਦੇ ਤੋਂ ਪਰਦਾ ਉੱਠਣਾ ਲਾਜ਼ਮੀ ਹੈ, ਕਿਉਂਕਿ ਇਹ ਜਿਹੜਾ ਸਮਾਨ ਹੈ ਇਹਦੇ ਤੇ ਰੋਕ ਲੱਗਣੀ ਵੀ ਜਿਹੜੀ ਆ ਉਹ ਜ਼ਰੂਰੀ ਆ। ਭਾਵੇਂ ਪਿਛਲੇ ਦਿਨਾਂ ਦੇ ਵਿੱਚ ਚਰਚਾ ਇੱਕ ਜ਼ਰੂਰ ਛਿੜੀ ਸੀਗੀ ਵੀ ਜੇਲ੍ਹ ਦੇ ਅੰਦਰ ਜਿਹੜੇ ਆ ਜੈਮਰ ਲਗਾਏ ਜਾਣਗੇ ਤਾਂ ਜੋ ਇਹ ਜਿਹੜੇ ਸਮਾਨ ਹੈ ਅੰਦਰ ਨਾ ਪਹੁੰਚ ਸਕੇ ਤੇ ਨਾ ਹੀ ਜਿਹੜੇ ਮੋਬਾਈਲ ਫੋਨਾਂ ਦੀ ਅੰਦਰ ਜਿਹੜੀ ਆ ਵਰਤੋਂ ਹੋ ਸਕੇ, ਲੇਕਿਨ ਉਹ ਪ੍ਰੋਜੈਕਟ ਜਿਹੜਾ ਉਹ ਕਾਗਜ਼ਾਂ ਵਿੱਚ ਹੀ ਸੀਮਤ ਹੋ ਕੇ ਰਹਿ ਗਿਆ ਤੇ ਲੇਕਿਨ ਅਜੇ ਤੱਕ ਉਹ ਪ੍ਰੋਜੈਕਟ ਜਿਹੜਾ ਲਾਗੂ ਨਹੀਂ ਹੋਇਆ, ਜਿਸ ਕਰਕੇ ਕਾਫੀ ਜਿਹੜਾ ਅੰਦੇਸ਼ਾ ਉਹ ਦੇਖਣ ਨੂੰ ਮਿਲਦਾ ਪਿਆ ਕਿ ਮੋਬਾਈਲ ਫੋਨ ਦੀ ਵਰਤੋਂ ਹੈ ਜੇਲ੍ਹ ਦੇ ਅੰਦਰ ਬੈਠੇ ਹਵਾਲਾਤੀ ਕੈਦੀ ਕਰਦੇ ਆ, ਜੋ ਇੱਕ ਚਿੰਤਾਜਨਕ ਹੈ ਸਮਾਜ ਵਾਸਤੇ, ਕਿਉਂਕਿ ਜਦੋਂ ਅੰਦਰ ਬੈਠੇ ਲੋਕ ਇਹੋ ਜਿਹੇ ਜਿਹੜੇ ਮੋਬਾਈਲ ਫੋਨਾਂ ਤੇ ਆਪਣੇ ਬਾਹਰ ਬੈਠੇ ਜਿਹੜੇ ਲੋਕ ਹੈਗੇ ਆ, ਸਾਥੀ ਹੈਗੇ ਆ, ਉਹਨਾਂ ਦੇ ਨਾਲ ਜਦੋਂ ਗੱਲਬਾਤ ਜਾਂ ਕੋਈ ਗੱਲਾਂ ਸਾਂਝੀਆਂ ਕਰਦੇ ਆ ਤੇ ਉਹ ਇੱਕ ਖਤਰਨਾਕ ਦੇ ਰੂਪ ਦੇ ਵਿੱਚ ਹੀ ਸਮਾਜ ਦੇ ਵਿੱਚ ਵਿਚਰਦੀ ਹੈ, ਜਿਹੜਾ ਵੱਡਾ ਨੁਕਸਾਨ ਵੀ ਜਿਹੜਾ ਹੁੰਦਾ। ਹੁਣ ਜੇਲ੍ਹ ਅਧਿਕਾਰੀਆਂ ਦੀ ਸ਼ਿਕਾਇਤ ਤੇ ਪੁਲਿਸ ਨੇ ਮਾਮਲਾ ਜ਼ਰੂਰ ਦਰਜ ਕਰ ਲਿਆ। ਹੁਣ ਦੇਖਣਾ ਵੀ ਕਿੰਨੀ ਜਲਦੀ ਉਹ ਲੋਕ ਫੜੇ ਜਾਂਦੇ ਆ ਜਿਨ੍ਹਾਂ ਨੇ ਸਮਾਨ ਜਿਹੜਾ ਮੋਬਾਈਲ ਫੋਨ ਖਾਸ ਤੌਰ ਤੇ ਜੇਲ੍ਹ ਦੇ ਅੰਦਰ ਭੇਜਣ ਦਾ ਕੰਮ ਕੀਤਾ, ਤੇ ਹਵਾਲਾਤੀ ਕੈਦੀ ਉਹ ਕੌਣ ਸੀਗੇ ਜਿਨ੍ਹਾਂ ਵਾਸਤੇ ਇਹ ਜਿਹੜੇ ਆ ਮੋਬਾਈਲ ਤੇ ਸਮਾਨ ਜਿਹੜਾ ਉਹ ਭੇਜਿਆ ਗਿਆ, ਤਾਂ ਜੋ ਉਹਨਾਂ ਤੇ ਵੀ ਅਗਲੀ ਕਾਰਵਾਈ ਕੀਤੀ ਜਾ ਸਕੇ ਤੇ ਮੋਬਾਈਲ ਜਿਹੜੇ ਬਾਹਰ ਭੇਜਣ ਦਾ ਸਿਲਸਿਲੇ ਨੂੰ ਵੀ ਰੋਕਿਆ ਜਾ ਸਕੇ।
ਇਹ ਚੈਕਿੰਗ ਦੌਰਾਨ ਮਿਲਿਆ ਜੀ, ਜਿੰਨੇ ਜੋ ਮੋਬਾਈਲ ਫੋਨ ਨੇ ਛੋਟੇ ਨੇ ਤੇ ਕੁਝ ਵੱਡੇ ਨੇ, ਚਾਰ ਸੱਤ ਵੱਡੇ ਮੋਬਾਈਲ ਨੇ ਤੇ 13 ਛੋਟੇ ਮੋਬਾਈਲ ਨੇ ਜਿਹੜੇ ਮਿਲੇ ਨੇ ਜਰਦਾ ਮਿਲਿਆ ਜੀ, ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ 372 ਦਰਜ ਕਰ ਲਿਆ ਹੈ ਤੇ ਨਾਮਲੂਮ ਵਿਅਕਤੀਆਂ ਦੇ ਦਰਜ ਹੈ, ਪਰ ਜਿਨ੍ਹਾਂ ਦੇ ਡਿਟੇਲਾਂ ਲੈ ਕੇ ਉਸ ਤੋਂ ਬਾਅਦ ਜਿਹੜੇ ਵਿਅਕਤੀ ਹੋਣਗੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ। ਨਹੀਂ, ਅਜੇ ਤਾਂ ਇਹਨਾਂ ਦੇ ਡਿਟੇਲਾਂ ਪਾਈਆਂ ਨੇ, ਆਉਣਗੀਆਂ ਫਿਰ ਪਤਾ ਲੱਗਦਾ, ਜਿੱਦਾਂ ਇਨਵੈਸਟੀਗੇਸ਼ਨ ਚੱਲਦੀ ਹੈ ਉਸ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.
ਇਹ ਚੈਕਿੰਗ ਦੌਰਾਨ ਮਿਲਿਆ ਜੀ, ਜਿੰਨੇ ਜੋ ਮੋਬਾਈਲ ਫੋਨ ਨੇ ਛੋਟੇ ਨੇ ਤੇ ਕੁਝ ਵੱਡੇ ਨੇ, ਚਾਰ ਸੱਤ ਵੱਡੇ ਮੋਬਾਈਲ ਨੇ ਤੇ 13 ਛੋਟੇ ਮੋਬਾਈਲ ਨੇ ਜਿਹੜੇ ਮਿਲੇ ਨੇ ਜਰਦਾ ਮਿਲਿਆ ਜੀ, ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ 372 ਦਰਜ ਕਰ ਲਿਆ ਹੈ ਤੇ ਨਾਮਲੂਮ ਵਿਅਕਤੀਆਂ ਦੇ ਦਰਜ ਹੈ, ਪਰ ਜਿਨ੍ਹਾਂ ਦੇ ਡਿਟੇਲਾਂ ਲੈ ਕੇ ਉਸ ਤੋਂ ਬਾਅਦ ਜਿਹੜੇ ਵਿਅਕਤੀ ਹੋਣਗੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ। ਨਹੀਂ, ਅਜੇ ਤਾਂ ਇਹਨਾਂ ਦੇ ਡਿਟੇਲਾਂ ਪਾਈਆਂ ਨੇ, ਆਉਣਗੀਆਂ ਫਿਰ ਪਤਾ ਲੱਗਦਾ, ਜਿੱਦਾਂ ਇਨਵੈਸਟੀਗੇਸ਼ਨ ਚੱਲਦੀ ਹੈ ਉਸ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.